ਹਾਂਜੀ, ਮੁਬਾਰਕਾਂ ਮਹਾਰਾਜ ਤੁਹਾਨੂੰ।
ਬਾਈ ਸਤਿ ਸ਼੍ਰੀ ਅਕਾਲ ਜੀ। ਬਹੁਤ ਬਾਈ, ਬਹੁਤ ਬਾਈ, ਤੈਨੂੰ ਰੰਗ ਰੰਗ ਲਾਤਾ ਤੁਸੀਂ ਤਾਂ।
ਕੀ ਹਾਲ ਹੈ?
ਹਾਂਜੀ ਹਾਂਜੀ।
ਮੁਬਾਰਕਾਂ ਮੁਬਾਰਕਾਂ ਸਾਰਿਆਂ ਨੂੰ। ਕਿਆ ਠੀਕ ਹੋ? ਚੱਲ ਮਨ ਠੀਕ ਹੋ?
ਆ ਲਓ, ਹੱਥ 'ਚ ਫੜੋ ਤਾਂ ਜੀ।
ਲਿਆਓ ਜੀ, ਲਿਆਓ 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 ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਧੰਨਵਾਦ ਜੀ।
ਆਓ ਜੀ, ਆਓ ਜੀ ਮਹਾਰਾਜ। ਹੋਰ ਸੁਣਾਓ, ਠੀਕ ਹੋ? ਚਲੋ ਮਿਹਰਬਾਨੀ, ਧੰਨਵਾਦ।
ਕਿੱਦਾਂ ਦਾ ਉਡੀਕਦੇ ਸੀ ਆ ਦਿਨ ਨੂੰ ਅਸੀਂ।
ਅੱਛਾ, ਚੱਲ ਠੀਕ ਹੋ? ਚੱਲ ਰਾਮ, ਠੀਕ ਹੋ?
ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਕੀ ਹਾਲ ਹੈ? ਠੀਕ ਹੋ? ਹੋਰ ਸੁਣਾਓ, ਠੀਕ ਹੋ? ਮਹਾਰਾਜ ਪ੍ਰਧਾਨ ਜੀ, ਮੁਬਾਰਕਾਂ ਪਹਿਲਾਂ ਤੁਹਾਨੂੰ। ਤੁਹਾਨੂੰ ਹਲਕੇ ਦੀ ਜ਼ਿੰਮੇਵਾਰੀ ਹੈ। ਹੈਂ? ਹਾਂ, ਬਸ ਤਗੜੇ ਹੋ ਕੇ ਰੱਖੇ ਚ ਧੋ ਕਰਾ ਕੰਮ।
ਬਹੁਤ ਮਿਹਨਤੀ ਬੰਦਾ ਜੀ ਇਹ।
ਅੱਛਾ, ਵੈਰੀ ਗੁੱਡ। ਕੀ ਹਾਲ ਹੈ ਮਹਾਰਾਜ? ਵਿਸ਼ਾਲ ਜੀ, ਠੀਕ ਹੋ?
ਬਹੁਤ ਵਧੀਆ ਕਿਰਪਾ।
ਕੀ ਹਾਲ ਹੈ? ਗੱਲ ਠੀਕ ਹੋ? ਹੋਰ ਸੁਣਾਓ, ਠੀਕ ਹੋ? ਆਓ ਜੀ, ਆਓ।
ਇਹ ਸਾਡੇ ਸਤਿਕਾਰਯੋਗ ਬਹੁਤ ਮਿਹਨਤੀ ਮੈਂਬਰ ਕਲਾ ਸੇ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ, ਠੀਕ ਹੋ? ਬਸ ਜੀ ਬਸ।
ਇੱਕ ਮਿੰਟ ਖੜੋ, ਇੱਕ ਮਿੰਟ ਜੀ।
ਧੰਨਵਾਦ, ਧੰਨਵਾਦ, ਧੰਨਵਾਦ। ਲਓ ਜੀ, ਹੁਣ ਮੈਂ ਇਹ ਲਓ ਜੀ, ਮਿਹਰਬਾਨੀ, ਧੰਨਵਾਦ, ਧੰਨਵਾਦ। ਕੀ ਹਾਲ ਹੈ? ਠੀਕ ਹੋ? ਹੋਰ ਸੁਣਾਓ, ਠੀਕ ਹੋ? ਕੀ ਹਾਲ ਹੈ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਰ ਪਾਓ।
ਕਿੰਨੇ ਜੀ, ਠੀਕ ਹੋ? ਧੰਨਵਾਦ ਜੀ, ਧੰਨਵਾਦ।
ਇੱਕ ਮਿੰਟ ਜੀ, ਫੋਟੋ ਖਿੱਚ।
ਕੀ ਠੀਕ ਹੋ ਜੀ? ਆਓ ਜੀ।
ਸਰ ਜੀ, ਇੱਕ ਮਿੰਟ ਨਾਲ ਹੋ ਜਾਓ।
ਬਈ ਅੱਗੇ ਹੋ ਗਿਆ ਸਾਡੇ।
ਕੋਈ ਚਲੋ ਜੀ, ਲਓ ਜੀ, ਮੁਬਾਰਕਾਂ
ਬਹੁਤ ਧੰਨਵਾਦ ਜੀ ਤੁਹਾਡਾ।
ਜੀ। ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ? ਬਸ ਠੀਕ ਹੈ, ਪੂਰੇ ਵਧੀਆ ਕੰਮ ਕਰਕੇ ਦੇਣਾ।
ਦੁਸ਼ਹਿਰੇ ਵਾਲੇ ਦਿਨ ਇੱਕ ਤੋਹਫਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਪਹਿਲਾਂ ਤਾਂ ਸੁਨਾਮ ਵਾਸੀਆਂ ਨੂੰ, ਪੂਰੇ ਇਲਾਕਾ ਔਰ ਪੰਜਾਬ ਨਿਵਾਸੀਆਂ ਨੂੰ ਦੁਸ਼ਹਿਰੇ ਦੀ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਕਿਉਂਕਿ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਸੁਨਾਮ ਹਲਕੇ ਦੇ ਲੋਕਾਂ ਨੇ ਲਾਈ ਹੈ, ਉਸ ਸੰਦਰਭ ਦੇ ਵਿੱਚ ਅੱਜ ਸੁਨਾਮ ਸ਼ਹਿਰ ਨੂੰ 15 ਕਰੋੜ 22 ਲੱਖ ਰੁਪਏ ਦਾ ਇੱਕ ਤੋਹਫਾ ਜਿਹੜਾ ਉਹ ਸ਼ਹਿਰ ਨੂੰ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ ਉਹ ਘਰ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਨਹੀਂ ਸੀਗੀ, ਉਹਨਾਂ ਨੂੰ 1472 ਇਹੋ ਜਿਹੇ ਘਰ ਨੇ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਹੁਣ ਤੱਕ ਨਹੀਂ ਸੀਗੀ। ਅੱਜ ਉਹਦੀ ਸ਼ੁਰੂਆਤ ਹੈ ਕੀਤੀ ਗਈ ਹੈ। 15 ਕਰੋੜ 22 ਲੱਖ ਰੁਪਏ ਦਾ ਪ੍ਰੋਜੈਕਟ ਹੈ। 34 ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜਿਹੜੀ ਵਾਟਰ ਸਪਲਾਈ ਦੀ, ਉਹ ਪੈਣੀ ਹੈ। 2 ਲੱਖ ਲੀਟਰ ਦੀ ਟੈਂਕੀ ਹੈ ਜਿਹੜੀ ਉਹ ਬਣਨੀ ਹੈ ਔਰ 1472 ਘਰ ਨੇ ਜਿਹੜੇ ਇਹਦੇ ਨਾਲ ਪੂਰੇ ਹੋ ਜਾਣਗੇ, ਜਿਨ੍ਹਾਂ ਨੂੰ ਕੱਲੇ-ਕੱਲੇ ਘਰ ਨੂੰ ਵਾਟਰ ਸਪਲਾਈ ਪਹੁੰਚ ਜੂਗੀ। ਔਰ 18 ਪਾਕਟਸ ਨੇ ਜਿਹੜੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਸੀਗੀਆਂ, ਛੋਟੀਆਂ ਵੱਡੀਆਂ, ਕਿਤੇ 200-250 ਘਰਾਂ ਨੂੰ, 200 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ 10 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ 5 ਘਰ ਵੀ ਹੈਗੇ। ਸੋ ਛੋਟਾ ਵੱਡਾ ਅਸੀਂ ਕੋਈ ਇਹੋ ਜਿਹੀ ਪਾਕਟ ਨਹੀਂ ਛੱਡੀ ਹੈਗੀ ਜਿਹੜੀ ਕਿ ਪਾਣੀ ਦੀ ਸਪਲਾਈ ਤੋਂ ਬਿਨਾਂ ਤੋਂ ਵਾਂਝੀ ਰਹਿ ਜੇ। ਸੋ ਇਹ ਅੱਜ ਤੋਹਫਾ ਜਿਹੜਾ ਉਹ ਸੁਨਾਮ ਸ਼ਹਿਰ ਨੂੰ ਦੇਣ ਜਾ ਰਹੇ ਹਾਂ ਔਰ ਇੱਕ ਸਾਲ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਜਿਹੜੀ ਉਹਦੇ 'ਚ ਰੋਡ ਕਟਿੰਗ ਵਗੈਰਾ ਹੋਣੀ ਹੈ ਅੰਡਰਗਰਾਉਂਡ ਪਾਈਪਲਾਈਨ ਪਾਉਣ ਲਈ, ਉਹ ਵੀ 100% ਕੰਪਲੀਟ ਕਰਕੇ ਜਿਵੇਂ ਸੀ ਉਵੇਂ ਤਿਆਰ ਕਰਕੇ ਸ਼ਹਿਰ ਵਾਸੀਆਂ ਨੂੰ ਅਸੀਂ ਕੰਪਲੀਟ ਕਰਕੇ ਦੇਵਾਂਗੇ।
ਅਮਨ ਜੀ, ਜਿਹੜੀ
ਉਹ ਇਸ ਤਰ੍ਹਾਂ ਹੈ ਕਿ ਇਹ ਪ੍ਰੋਬਲਮ ਤਾਂ ਸ਼ੁਰੂ ਤੋਂ ਹੀ ਹੈ, ਚਾਹੇ ਇਲਾਕਾ ਲੈਵਲ ਤੇ ਹੋਵੇ, ਚਾਹੇ ਨੀਵਾਂ ਹੋਵੇ, ਚਾਹੇ ਉੱਚਾ ਹੋਵੇ, ਵਾਟਰ ਸਪਲਾਈ ਹਰ ਘਰ ਨੂੰ ਪਹੁੰਚੂਗੀ। ਇਹਨਾਂ 18 ਪਾਕਟਸ ਦੇ ਵਿੱਚ ਉੱਚੀਆਂ ਥਾਵਾਂ ਵੀ ਨੇ, ਨੀਵੀਆਂ ਤੇ ਪਲੇਨ ਥਾਵਾਂ ਵੀ ਨੇ, ਪਰ ਕੱਲੇ-ਕੱਲੇ ਘਰ ਨੂੰ ਪਾਣੀ ਪਹੁੰਚਾਉਣ ਦਾ ਕੰਮ ਹੈ। ਜਿਹੜੇ ਜਿਵੇਂ ਛੋਟੀਆਂ ਬਸਤੀਆਂ ਨੇ, ਗਰੀਬ ਬਸਤੀਆਂ ਨੇ, ਜਿਨ੍ਹਾਂ ਵੱਲ ਅੱਜ ਤੱਕ ਕਿਸੇ ਦਾ ਧਿਆਨ ਹੀ ਨਹੀਂ ਸੀਗਾ, ਉਹ ਸਾਰੀਆਂ ਦੇ ਸਾਰੇ A to Z ਹਰ ਪੂਰਾ ਸ਼ਹਿਰ, ਹਰ ਵਾਰਡ, ਹਰ ਗਲੀ, ਹਰ ਮੁਹੱਲਾ ਤੇ ਹਰ ਘਰ ਹੈ ਜਿਹੜਾ, ਉਹ ਅੱਜ ਦੇ ਇਸ ਪ੍ਰੋਜੈਕਟ ਨਾਲ ਉਹਨਾਂ ਨੂੰ ਸਾਫ਼ ਪੀਣ ਵਾਲਾ ਪਾਣੀ ਉਹ ਪਹੁੰਚਦਾ ਹੋ ਜਾਊਗਾ।
ਇਹ ਸਰ ਆਪਣੀ ਸੀਤਾਸਰ ਰੋਡ ਹੈ, ਬਾਈਪਾਸ ਆ ਗਿਆ। ਇਹ ਸਰ ਸਾਰੀ ਪਿੰਡੀ ਟਿੱਬੀ ਵਾਲਾ ਏਰੀਆ ਹੈਗਾ ਜੀ ਆਪਣਾ।
ਆ ਤੁਹਾਡਾ ਸਾਰੀ ਟਿੱਬੀ ਕਵਰ ਹੋ ਜਾਊਗੀ।
ਆਹ ਮਾਨਸਾ ਰੋਡ ਆ ਗਿਆ ਸਰ ਸਾਰਾ ਜੀ।
ਹਾਂ, ਠੀਕ ਹੈ, ਠੀਕ ਹੈ,
ਇਹ ਆਹ ਆਪਣਾ ਅੰਡਰ ਬ੍ਰਿਜ ਆ ਗਿਆ ਜੀ, ਉਰੇ ਬ੍ਰਿਜ ਆ ਗਿਆ ਜੀ। ਇਹ ਨਮੋਲ ਰੋਡ ਆ ਗਈ ਜੀ ਤੇ ਆਹ ਆਪਣੀ ਚੱਠੇ ਸੇਖਵਾਂ ਰੋਡ ਆ ਗਈ ਜੀ।
ਹਾਂਜੀ, ਹਾਂ,
ਇਹ ਗੁੱਜਾ ਪੀਰ ਆ ਗਿਆ ਸਰ ਸਾਰਾ ਜੀ ਏਰੀਆ, ਸਾਰੀ ਗੁੱਜਾ ਪੀਰ ਹੋ ਗਿਆ ਸਰ।
ਸਾਰੀ ਟਿੱਬੀ ਕਵਰ ਹੋ ਜਾਊਗੀ, ਸਾਰਾ ਗੁੱਜਾ ਪੀਰ ਕਵਰ ਹੋ ਜਾਊਗਾ।
ਡਰੇਨ ਤੋਂ ਇਧਰਲਾ ਏਰੀਆ ਸਾਰਾ ਕਵਰ ਹੋ ਜੂਗਾ।
ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਸਰ ਆਪਣਾ ਬਖਸ਼ੀ ਵਾਲਾ ਰੋਡ ਆ ਗਿਆ ਜੀ। ਆਹ ਨੀਲੋਵਾਲ ਰੋਡ ਨੂੰ ਮੁੜ ਗਿਆ, ਇੱਕ ਆਹ ਆ ਰਿਹਾ ਸਰ ਨੀਲੋਵਾਲ ਰੋਡ, ਇਹ ਪਾਕਟਾਂ ਹੋ ਗਈਆਂ।
ਹਾਂ
ਉਸ ਤੋਂ ਬਾਅਦ ਇਹ ਸਰ ਆਪਣਾ ਡੀਏਵੀ ਸਕੂਲ ਰੋਡ ਆ ਗਿਆ ਜੀ ਤੇ ਆਹ ਆਪਣਾ ਟਰਾਲੀ ਯੂਨੀਅਨ ਵਾਲਾ ਆ ਗਿਆ ਜੀ।
ਹਾਂ ਹਾਂ,
ਤੇ ਉਸ ਤੋਂ ਬਾਅਦ ਆਪਣੀ ਆ ਜਾਖਲ ਰੋਡ ਤੇ ਦੋ ਕੁ ਬ੍ਰਾਂਚ ਰਹਿੰਦੀਆਂ ਸੀ, ਇਹ ਆ ਗਈਆਂ ਜੀ। ਇਹ ਆਪਣਾ ਪ੍ਰੀਤ ਨਗਰ 'ਚ ਸਰ ਪੁਰਾਣੀ ਨਾ ਵਾਟਰ ਸਪਲਾਈ ਦੀ ਦਿੱਕਤ ਸੀ, ਲੀਕੇਜ ਰਹਿੰਦੀ ਸੀ, ਉਹ ਆਪਾਂ ਰਿਪਲੇਸਮੈਂਟ ਕਰਤੀ ਜੀ ਸਾਰੀ। ਤੇ ਇਹ ਆਪਣਾ ਜਗਤਪੁਰ ਆ ਗਿਆ ਜੀ ਸਰ ਸਾਰਾ ਜੀ, ਇਹ ਕਵਰ ਹੋ ਜੂ ਸਰ।
ਇਹ ਵੀ ਸਾਰਾ ਕਵਰ ਹੋ ਜਾਊਗਾ।
ਉਸ ਤੋਂ ਬਾਅਦ ਆ ਬਿਗੜਵਾਲ ਰੋਡ ਆ ਗਿਆ ਜੀ ਸਰ ਤੇ ਇਧਰ ਪਟਿਆਲਾ ਰੋਡ ਆ ਗਿਆ ਸਰ।
ਠੀਕ ਹੈ।
ਪਟਿਆਲਾ ਰੋਡ ਆਪਾਂ ਸੰਗਰੂਰ ਨੂੰ ਮੁੜਦੇ ਹਾਂ, ਉਸ ਤੱਕ ਜਾਵਾਂਗੇ ਜੀ ਆਪਾਂ। ਇਹ ਆਈਟੀਆਈ ਬੈਕ ਸਾਈਡ ਆ ਗਿਆ ਜੀ, ਜਿਹੜਾ ਏਰੀਆ ਰਹਿੰਦਾ ਸੀ ਪਾਕਟਾਂ, ਇਹ ਆਪਣੀ ਓਲਡ ਆਪਣੇ ਮਤਲਬ ਕਿ ਬੱਸ ਸਟੈਂਡ ਦੇ ਸਾਹਮਣੇ ਰਹਿੰਦੀ ਸੀ।
ਜਿਹੜੇ ਬਲੂ ਨੇ ਉਹ ਨਵੀਆਂ ਪਾਕਟ ਜਿਹੜੀਆਂ ਆਪਾਂ ਕਵਰ ਕਰ ਰਹੇ ਹਾਂ, ਬਲੂ ਜਾਂ ਰੈੱਡ।
ਉਹ ਨਵੀਆਂ ਨੇ, ਬਲੂ ਰੈੱਡ ਸਰ, ਬਲੂ ਜਾਂ ਰੈੱਡ ਸਾਈਜ਼ ਵਾਈਜ਼ ਨੇ।
ਹਾਂ,
ਜਿਹੜੀ ਰੈੱਡ ਆ ਸਰ ਉਹ 6 ਇੰਚ ਦੀ ਲਾਈਨ ਆ, ਬਲੂ ਆਪਣੀ 4 ਇੰਚ ਦੀ ਲਾਈਨ ਆ, ਉਹ ਸਾਈਜ਼ ਵਾਈਜ਼ ਇਹਨਾਂ ਨੇ ਡਿਮਾਰਕੇਸ਼ਨ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਇਹ ਆਪਣੀ ਇੱਕ ਇੱਧਰ ਆਪਣੀ OHSR ਬਣਨੀ ਹੈ ਸਰ 2 ਲੱਖ ਦੀ, ਇੱਕ ਆਪਣਾ ਉਰੇ ਟਿਊਬਵੈੱਲ ਲੱਗਣਾ ਜੀ।
ਠੀਕ ਹੈ,
ਇਹ 'ਚ ਸਰ ਜਿਹੜੀਆਂ ਆਪਾਂ ਸੜਕ ਪੱਟਾਂਗੇ ਕੋਈ ਉਹ ਰਿਸਟੋਰ ਕਰਕੇ ਦੇਵਾਂਗੇ ਜੀ ਆਪਾਂ ਨਾਲ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਇਹ ਟੋਟਲ 18 ਸਾਈਟਸ ਨੇ ਜੀ, ਛੋਟੀਆਂ ਵੱਡੀਆਂ, ਕਿਤੇ 5 ਕਨੈਕਸ਼ਨ ਵੀ ਹੋਣਗੇ, ਕਿਤੇ 200 ਕਨੈਕਸ਼ਨ ਵੀ ਹੋਣਗੇ। ਸੋ A to Z ਸਾਰਾ ਸ਼ਹਿਰ ਹੈ ਜਿਹੜਾ, ਔਰ ਜਿਹੜੇ ਬਾਹਰਲੇ ਇਲਾਕੇ ਵੀ ਨੇ, ਦੂਰ ਦੁਰਾਡੇ ਵੀ ਨੇ, ਉਹ ਵੀ ਇਹਦੇ ਚ ਕਵਰ ਹੋ ਜਾਣਗੇ
ਜਗਤਪੁਰਾ ਤੇ ਜਗਤਪੁਰਾ ਨੀਲੋਵਾਲ ਸਰ ਪਿੱਛੇ ਖੜੇ ਸੀ, ਉਹ ਕਹਿੰਦੇ ਨੀਲੋਵਾਲ ਰੋਡ ਸਾਰਾ
ਸਾਰਾ ਸਾਰਾ। ਹਾਂ, ਚਲੋ ਆਓ ਜੀ। ਬਸ ਬੇਟਾ, ਬਸ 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 ਰਾਜੇ, ਬਸ। ਕੀ ਹਾਲ ਹੈ? ਠੀਕ ਹੋ ਬੱਚੇ? ਆਜੋ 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 ਬੱਚੇ, ਆਜੋ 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 ਬੇਟਾ, ਆਜੋ। ਠੀਕ ਹੈ ਬੇਟਾ, ਠੀਕ ਹੋ ਜੀ।
ਉਹਨਾਂ ਦੇ ਨਾਲ ਐਸਡੀਐਮ ਸ਼੍ਰੀ ਪ੍ਰਮੋਦ ਸਿੰਘ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਜੀ ਦੀ ਪਵਿੱਤਰ ਧਰਤੀ ਤੇ ਮੇਰੇ ਸਾਰੇ ਹੀ ਸਤਿਕਾਰਯੋਗ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਂ ਸਮਾਨ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਨੌਜਵਾਨ ਸਾਥੀ ਵੀਰ, ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਐਮਸੀ ਸਾਹਿਬਾਨ, ਮੇਰੇ ਵੀਰ ਨਿੱਕਾ ਜੀ ਹੁਣੇ ਹੁਣੇ ਬੋਲ ਕੇ ਗਏ ਨੇ, ਸਾਹਿਬ ਸਿੰਘ ਜੀ ਸਾਡੇ ਪਾਰਟੀ ਦੇ ਬਲਾਕ ਦੇ ਪ੍ਰਧਾਨ ਨੇ, ਸਾਰੇ ਹੀ ਸਤਿਕਾਰਯੋਗ ਸਾਥੀ ਐਸਡੀਐਮ ਸਾਹਿਬ, ਬੋਰਡ ਤੋਂ ਐਸਈ ਸਾਹਿਬ ਔਰ ਸਾਰੇ ਸਾਰੇ ਅਧਿਕਾਰੀ, ਕਿਹਦਾ ਕਿਹਦਾ ਨਾਮ ਲਵਾਂ, ਮੈਂ ਸਮਝਦਾ ਕਿ ਸਾਰੇ ਹੀ ਅੱਜ ਸਤਿਕਾਰਯੋਗ ਸਾਥੀ, ਮੇਰਾ ਆਪਣਾ ਪਰਿਵਾਰ ਇੱਥੇ ਜੁੜ ਬੈਠੇ। ਸੋ ਸਾਰੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੇ ਇਸ ਪਵਿੱਤਰ ਤਿਉਹਾਰ ਦੀਆਂ, ਬਦੀ ਉੱਪਰ ਨੇਕੀ ਦੇ ਜਿੱਤ ਦੀ ਇਸ ਤਿਉਹਾਰ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਇਹ ਤਿਉਹਾਰ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ ਹਰ ਤਰ੍ਹਾਂ ਦੀ ਬਦੀ ਨੂੰ, ਹਰ ਤਰ੍ਹਾਂ ਦੀ ਬੁਰਾਈ ਨੂੰ ਨੇਕੀ ਹੈ ਜਿਹੜੀ ਉਹਦੇ ਉੱਪਰ ਜਿੱਤ ਪ੍ਰਾਪਤ ਕਰ ਲੈਂਦੀ ਹੈ, ਚਾਹੇ ਉਹ ਬੁਰਾਈ ਅਗਿਆਨਤਾ ਦੀ ਹੋਵੇ, ਚਾਹੇ ਅਨਪੜ੍ਹਤਾ ਦੀ ਹੋਵੇ, ਚਾਹੇ ਭਰੂਣ ਹੱਤਿਆ ਦੀ ਹੋਵੇ, ਚਾਹੇ ਨਸ਼ਿਆਂ ਦੀ ਹੋਵੇ। ਅੱਜ ਦੇ ਸਮਾਜ ਮੁਤਾਬਕ ਉਹਨਾਂ ਸਾਰੀਆਂ ਬੁਰਾਈਆਂ ਬਦੀਆਂ ਦੇ ਉੱਪਰ ਜੇ ਸਾਫ਼ ਨੀਅਤ ਨਾਲ ਕੰਮ ਕਰੋ ਤੇ ਨੇਕੀ ਚੰਗਿਆਈ ਨੇ ਉਹਦੇ ਉੱਪਰ ਜਿੱਤ ਪ੍ਰਾਪਤ ਕਰ ਲੈਣੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੇਰੇ ਤੋਂ ਪਹਿਲਾਂ ਸਟੇਟ ਸੈਕਟਰੀ ਸਾਹਿਬ ਨੇ, ਮੇਰੇ ਵੀਰ ਸਾਹਿਬ ਸਿੰਘ ਜੀ ਨੇ, ਨਿੱਕਾ ਜੀ ਨੇ ਧੰਨਵਾਦ ਕੀਤਾ ਮੇਰਾ ਕਿ ਮੈਂ ਅੱਜ ਇੱਕ ਉਸ ਕੰਮ ਦੀ ਸ਼ੁਰੂਆਤ ਕੀਤੀ ਹੈ ਜਿਹੜੀ ਕਿ ਪਿਛਲੇ 75 ਸਾਲਾਂ ਤੋਂ ਜਿਸ ਦੀ ਲੋੜ ਸੀ, ਕਿਉਂਕਿ ਪਾਣੀ ਬਿਨਾ ਜ਼ਿੰਦਗੀ ਹੈ ਜਿਹੜੀ, ਜੀਵਨ ਹੈ, ਉਹ ਸੋਚਿਆ ਵੀ ਨਹੀਂ ਜਾ ਸਕਦਾ ਹੈਗਾ। ਪਰ ਬਦਕਿਸਮਤੀ ਰਹੀ ਕਿ ਪਿਛਲੇ ਸਮਿਆਂ ਦੇ ਵਿੱਚ, ਜਿਵੇਂ ਨਿੱਕਾ ਜੀ ਨੇ ਗੱਲ ਕੀਤੀ ਔਰ ਸਾਹਿਬ ਸਿੰਘ ਜੀ ਨੇ, ਕਿ ਦੁਸ਼ਹਿਰੇ ਦੇ ਨਾਂ ਤੇ ਸਿਰਫ ਔਰ ਸਿਰਫ ਮੇਲਾ ਤਾਂ ਜ਼ਰੂਰ ਦੇਖਦੇ ਰਹੇ, ਪਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੰਗ ਕਿਵੇਂ ਭਰਨੇ ਨੇ, ਮੇਲੇ ਕਿਵੇਂ ਲੱਗਣੇ ਚਾਹੀਦੇ ਨੇ ਤੇ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਕਿਵੇਂ ਮਿਲਣੀਆਂ ਚਾਹੀਦੀਆਂ ਨੇ, ਇਹਦੇ ਬਾਰੇ ਕੋਈ ਵਿਸ਼ੇਸ਼ ਕੰਮ ਹੋਇਆ ਨਹੀਂ ਹੈਗਾ। ਤੇ ਇਹੀ ਇੱਕ ਕਾਰਨ ਸੀ, ਇਹੀ ਇੱਕ ਇਹਨੂੰ ਅਣਗਹਿਲੀ ਕਹਿ ਲਓ, ਅਣਦੇਖੀ ਕਹਿ ਲਓ ਕਿ 75 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੀਣ ਵਾਲੇ ਪਾਣੀ ਤੋਂ ਵੀ ਲੋਕ ਮੁਥਾਜ ਸੀਗੇ, ਪੀਣ ਵਾਲਾ ਪਾਣੀ ਵੀ ਲੋਕਾਂ ਨੂੰ ਨਸੀਬ ਨਹੀਂ ਸੀਗਾ ਤੇ ਗੰਦਾ ਪਾਣੀ ਹੈ ਜਿਹੜਾ ਜਾਂ ਦੂਰੋਂ ਲਿਆ ਕੇ ਪਾਣੀ ਹੈ ਜਿਹੜਾ ਉਹ ਨਸੀਬ ਹੁੰਦਾ ਸੀਗਾ। ਮੈਨੂੰ ਜਦੋਂ ਤੁਸੀਂ ਇਹ ਜ਼ਿੰਮੇਵਾਰੀ ਸੌਂਪੀ ਅੱਜ ਤੋਂ 3.5 ਸਾਲ ਪਹਿਲਾਂ, ਤੇ ਮੇਰੀ ਕੋਸ਼ਿਸ਼ ਇੱਕੋ ਹੀ ਰਹੀ ਹੈ ਉਦੋਂ ਤੋਂ ਲੈ ਕੇ ਅੱਜ ਤੱਕ, ਔਰ ਜਿਸ ਦੀ ਗੁੜ੍ਹਤੀ ਮੈਨੂੰ ਆਪਣੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਮਿਲੀ ਹੈ, ਕਿ ਜੇ ਲੋਕਾਂ ਨੇ ਔਰ ਪ੍ਰਮਾਤਮਾ ਨੇ ਕਿਸੇ ਨੂੰ ਕੁਝ ਚੰਗਾ ਕੰਮ ਕਰਨ ਜੋਗਾ ਕੀਤਾ ਹੋਵੇ ਤੇ ਬੰਦਾ ਫੇਰ ਕੋਸ਼ਿਸ਼ ਨਾ ਕਰੇ, ਤੇ ਮੈਂ ਸਮਝਦਾ ਕਿ ਉਸ ਤੋਂ ਵੱਡੀ ਬਦਕਿਸਮਤੀ ਹੈ ਨਹੀਂ। ਇਹ ਗੁੜ੍ਹਤੀ ਹੈ ਜਿਹੜੀ ਬਾਊ ਜੀਆਂ ਤੋਂ ਮਿਲੀ ਹੈ। ਤੇ ਜਦੋਂ ਮੈਨੂੰ ਮੇਰੇ ਸਾਥੀਆਂ ਨੇ ਇਹਦੇ ਬਾਰੇ ਦੱਸਿਆ ਤੇ ਉਸ ਦਿਨ ਤੋਂ ਹੀ ਅਸੀਂ ਇਹ ਕੰਮ ਸ਼ੁਰੂ ਕੀਤਾ ਹੋਇਆ ਸੀਗਾ। ਕੱਲੇ ਕੱਲੇ ਘਰ ਦਾ, ਕੱਲੇ ਇੱਥੇ ਦਾ ਨਹੀਂ, ਟਿੱਬੀ ਬਸਤੀ ਦਾ ਨਹੀਂ, ਇੱਥੇ ਦਾ ਨਹੀਂ, ਪੂਰੇ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਅਸੀਂ ਉਹਦਾ ਸਰਵੇ ਕੀਤਾ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਇਸ ਪਵਿੱਤਰ ਦਿਹਾੜੇ ਦੇ ਮੌਕੇ 15 ਕਰੋੜ 22 ਲੱਖ ਰੁਪਏ ਦੀ ਲਾਗਤ ਦੇ ਨਾਲ 34 ਕਿਲੋਮੀਟਰ ਲੰਬੀ ਪਾਈਪਲਾਈਨ, ਇੱਕ ਟਿਊਬਵੈੱਲ, 2 ਲੱਖ ਲੀਟਰ ਦੀ ਓਵਰਹੈੱਡ ਟੈਂਕੀ ਹੈ ਜਿਹੜੀ ਪਾਣੀ ਦੀ ਉਹ, ਤੇ ਇਹਦੀ ਸ਼ੁਰੂਆਤ ਜਿਹੜੀ ਇਹ ਹੋ ਗਈ, ਜਿਹਦੇ ਨਾਲ 1472 ਘਰ ਅਸੀਂ ਸੁਨਾਮ ਦੇ ਵਿੱਚ ਅਸੀਂ ਪਛਾਣੇ ਸੀਗੇ ਕਿ ਜਿਨ੍ਹਾਂ ਦੇ ਵਿੱਚ ਪਾਣੀ ਦਾ ਕਨੈਕਸ਼ਨ ਹੈ ਨਹੀਂ, 1472, ਤੇ ਉਹ 1472 ਦੇ ਸਾਰੇ ਦੇ ਸਾਰੇ ਘਰਾਂ ਦੇ ਵਿੱਚ ਅੱਜ ਤੋਂ ਪੀਣ ਵਾਲੇ ਪਾਣੀ ਨੂੰ ਪਹੁੰਚਾਉਣ ਦਾ ਕੰਮ ਹੈ ਜਿਹੜਾ, ਸਾਥੀਓ, ਮੇਰੇ ਵੀਰੋ, ਮੇਰੀ ਮਾਤਾਓ ਭੈਣੋ, ਉਹ ਅੱਜ ਤੋਂ ਸ਼ੁਰੂ ਹੋ ਗਿਆ ਤੇ ਇੱਕ ਸਾਲ ਦੇ ਵਿੱਚ ਵਿੱਚ,
ਬੋਲੇ ਸੋ ਨਿਹਾਲ।
ਇੱਕ ਸਾਲ ਦੇ ਵਿੱਚ ਵਿੱਚ ਇਸ ਕੰਮ ਨੂੰ ਅਸੀਂ ਕੰਪਲੀਟ ਕਰਕੇ ਦੇ ਦੇਣਾ ਹੈ। ਔਰ ਇਹ ਵੀ ਨਹੀਂ ਹੈ, ਇਹ ਬੜਾ ਵੱਡਾ ਕੰਮ ਸੀਗਾ ਕਿਉਂਕਿ ਆਪਣੇ ਆਪ ਦੇ ਵਿੱਚ ਸਰਵੇ ਕਰਨਾ, ਕੱਲੇ ਕੱਲੇ ਘਰ ਦਾ ਪਤਾ ਕਰਨਾ, ਇਹ ਨਹੀਂ ਹੈ ਕਿ ਇੱਕ ਜਾਂ ਦੋ ਥਾਵਾਂ ਤੇ, 18 ਸਾਈਟਾਂ, 18 ਪੁਆਇੰਟ ਅਸੀਂ ਸੁਨਾਮ ਸ਼ਹਿਰ ਦੇ ਵਿੱਚ ਇਹੋ ਜਿਹੇ ਨਿਸ਼ਾਨਦੇਹੀ ਕੀਤੀ ਜਿੱਥੇ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਸੀਗਾ। ਜਿਵੇਂ ਆਪਾਂ ਇਸ ਟਿੱਬੀ ਬਸਤੀ ਦੀ ਗੱਲ ਕਰ ਲਈਏ, ਤੁਹਾਡੇ 250 ਘਰ ਹੈ ਜਿੱਥੇ ਪਾਣੀ ਨਹੀਂ ਪਹੁੰਚਦਾ ਸੀਗਾ। ਆਈਂ ਨਮੋਲ ਰੋਡ ਤੇ 50 ਘਰ, ਗੁੱਜਾ ਪੀਰ 100 ਘਰ, ਸਾਈ ਕਲੋਨੀ 100 ਘਰ, ਮਾਨਸਾ ਰੋਡ 100 ਘਰ, ਜਗਤਪੁਰਾ ਰੋਡ ਤੇ 150, ਪ੍ਰੀਤ ਨਗਰ ਕੱਚਾ ਪਾਹਾ 200, ਪਟਿਆਲਾ ਰੋਡ 150, ਬਿਗੜਵਾਲ ਰੋਡ 50 ਘਰ, ITI back side ਤੇ 50 ਘਰ, ਚੱਠਾ ਰੋਡ 22 ਘਰ, ਬਖਸ਼ੀ ਵਾਲਾ ਰੋਡ ਤੇ 50 ਘਰ, ਨੀਲੋਵਾਲ ਰੋਡ ਤੇ 50 ਘਰ। ਇਸ ਤੋਂ ਇਲਾਵਾ ਟਰਾਲੀ ਯੂਨੀਅਨ ਵਾਲੀ ਰੋਡ ਦੇ ਉੱਪਰ ਪੀਰਾਂ ਵਾਲੇ ਗੇਟ ਜਿਹੜੀ ਐਕਸਚੇਂਜ ਹੈ ਉਹਦੇ ਕੋਲੇ ਜਿਹੜਾ ਮਿਊਨਿਸਪਲ ਕਮੇਟੀ ਦਾ ਆਫਿਸ ਹੈ, 100 ਘਰ ਤਕਰੀਬਨ ਇਹਨਾਂ ਥਾਵਾਂ ਦੇ ਉੱਪਰ। ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨਾ ਕੁ ਬਰੀਕੀ ਵਾਲਾ ਕੰਮ ਸੀਗਾ ਕਿ 18 ਸਾਈਟਾਂ ਦੇ ਉੱਪਰ 1472 ਘਰਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਵਿੱਚ ਪਾਣੀ ਪਹੁੰਚਦਾ ਕਰਨ ਦਾ ਜ਼ਿੰਮੇਵਾਰੀ ਜਿਹੜੀ ਉਹ ਅਸੀਂ ਲਈ ਤੇ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਉਹ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਗਿਆ। ਇੱਕ ਸਾਲ ਦੇ ਵਿੱਚ ਮੇਰੇ ਵੀਰੋ, ਮੇਰੇ ਮਾਤਾਓ ਭੈਣੋ, ਇਹ ਕੰਮ ਪੂਰਾ ਹੋ ਜਾਊਗਾ। ਇਸ ਇੱਕ ਸਾਲ ਦੇ ਦੌਰਾਨ ਮੈਂ ਇਕੱਲੇ ਤੁਹਾਨੂੰ ਨਹੀਂ, ਮੈਂ ਬਾਕੀ ਥਾਵਾਂ ਤੇ ਵੀ ਜਿੱਥੇ ਇਹ ਕੰਮ ਸ਼ੁਰੂ ਹੋਣਾ ਹੈ, ਆ ਜਿਹੜੀਆਂ 18 ਸਾਈਟਾਂ ਮੈਂ ਗਿਣਾਈਆਂ ਨੇ, ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਦੋਂ ਕੰਮ ਹੋਣਾ ਹੁੰਦਾ ਹੈ, ਅੰਡਰਗਰਾਉਂਡ ਪਾਈਪਲਾਈਨ ਵਿਛਣੀ ਹੈ, ਇੱਕ ਵਾਰੀ ਸੜਕ ਗਲੀ ਹੈ ਜਿਹੜੀ ਉਹ ਵੀ ਪੱਟੀ ਜਾਊਗੀ, ਪਰ ਉਹਦਾ ਫਿਕਰ ਨਾ ਕਰਿਓ। ਜਦੋਂ ਲਾਈਨ ਵਿਛ ਗਈ, ਉਹਦੇ ਉੱਪਰ ਉਹਨੂੰ ਤਿਆਰ ਕਰਕੇ ਜਿਵੇਂ ਪੱਟਣਗੇ ਮਹਿਕਮੇ ਵਾਲੇ, ਉਵੇਂ ਹੀ ਉਹਨੂੰ ਕੰਪਲੀਟ ਵੀ ਕਰਕੇ ਦੇ ਕੇ ਜਾਣਗੇ। ਸੋ ਕੋਈ ਗੱਲ ਨਹੀਂ, ਜਿਹੜੀਆਂ ਨਹੀਂ ਬਣੀਆਂ ਹੋਈਆਂ ਉਹ ਇਹ ਤੋਂ ਮਗਰੋਂ ਉਹ ਵੀ ਬਣਨਗੀਆਂ। ਇਸ ਤਰ੍ਹਾਂ ਹੁੰਦਾ, ਗੱਲ ਨੂੰ ਸਮਝੋ ਇੱਕ ਮਿੰਟ। ਇਹ ਜਿਹੜੀਆਂ ਇਸੇ ਕਰਕੇ ਰੋਕੀਆਂ ਹੋਈਆਂ ਸੀਗੀਆਂ, ਜਿੱਥੇ ਮੇਰਾ ਉਹ ਕੰਮ ਨਹੀਂ ਹੈਗਾ ਕਿ ਜੀ ਪਹਿਲਾਂ ਸੜਕ ਬਣਾ ਦਿਓ, ਨੀਚੇ ਨਾ ਪਾਣੀ ਦੀ ਸਪਲਾਈ ਹੈ ਤੇ ਨਾ ਸੀਵਰੇਜ ਦੀ ਸਪਲਾਈ ਹੈ, ਉਹਦਾ ਬਣਾਉਣ ਦਾ ਫਾਇਦਾ ਕੀ, ਉਹ ਫਿਰ ਪੱਟੀ ਜਾਊਗੀ। ਇਹ ਇਸੇ ਕਰਕੇ ਰੋਕੀਆਂ ਹੋਈਆਂ ਸੀਗੀਆਂ। ਤੁਹਾਡੇ ਇੱਥੇ ਹੋ ਸਕਦਾ ਕਿਤੇ ਨਾ ਬਣੀ ਹੋਵੇ, ਪਰ ਜਿੱਥੇ ਬਣੀਆਂ ਵੀ ਹੋਈਆਂ ਨੇ ਉਹ ਪੱਟੀ ਵੀ ਜਾਊਗੀ, ਪਰ ਨਾਲ ਨਾਲ ਬਣ ਵੀ ਜਾਊਗੀ। ਉਹ ਇਸੇ ਠੇਕੇ ਦੇ ਵਿੱਚ ਹੈ। ਇਸੇ ਕਰਕੇ ਰੋਕੀਆਂ ਹੋਈਆਂ ਸੀ ਕਿ ਇੱਕ ਵਾਰੀ ਪੱਟਾਂਗੇ, ਰੋਜ਼-ਰੋਜ਼ ਪੱਟਾਂਗੇ ਬਣਾਵਾਂਗੇ, ਪੱਟਾਂਗੇ ਬਣਾਵਾਂਗੇ। ਆਹੀ ਕੰਮ ਤਾਂ ਪਿਛਲੇ ਸਰਕਾਰਾਂ ਚੱਲਦਾ ਰਿਹਾ, ਉਹਨਾਂ ਨੂੰ ਸੂਟ ਵੀ ਕਰਦਾ ਸੀਗਾ ਕਿਉਂਕਿ ਵਿੱਚੋਂ ਕਮਿਸ਼ਨ ਲੈਣਾ ਹੁੰਦਾ ਸੀਗਾ। ਸਾਡਾ ਉਹ ਕੰਮ ਤਾਂ ਹੈ ਨਹੀਂਗਾ ਕੋਈ। ਸੋ ਇਸ ਕਰਕੇ ਬਿਲਕੁਲ ਬੇਫਿਕਰ ਰਹੋ, ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ ਹੈ ਜਿਹੜਾ ਕੱਲੇ ਕੱਲੇ ਘਰ ਤੱਕ ਪਾਣੀ ਪਹੁੰਚਣ ਦਾ ਕੰਮ ਹੈ ਜਿਹੜਾ ਉਹ ਪੂਰਾ ਹੋ ਜਾਊਗਾ। ਔਰ ਇਸ ਤੋਂ ਇਲਾਵਾ ਮੇਰੇ ਦੋਨਾਂ ਇਹਨਾਂ ਵੀਰਾਂ ਨੇ ਗੱਲ ਕੀਤੀ ਕੰਮਾਂ ਦੀ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਦੀ ਤਾਰੀਖ ਦੇ ਵਿੱਚ ਸੁਨਾਮ ਸ਼ਹਿਰ ਦੇ ਵਿੱਚ 15 ਕਰੋੜ ਤੋਂ ਉੱਪਰ ਇਹ ਹੋ ਗਿਆ, ਔਰ ਇਸ ਤੋਂ ਪਹਿਲਾਂ ਜਿਹੜੇ 85 ਕਰੋੜ ਦੇ ਕੰਮ ਉਸ ਦਿਨ 31 ਜੁਲਾਈ ਨੂੰ ਸ਼ੁਰੂ ਕਰਾਏ ਸੀਗੇ, ਹਸਪੀਟਲ ਦੇ ਵਿੱਚ ਕੰਮ ਚੱਲ ਰਹੇ ਨੇ। ਇਹ ਸੁਨਾਮ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਗਿਆ ਕਿ ਕਿਸੇ ਇੱਕ ਦਿਨ ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ 110 ਕਰੋੜ ਤੋਂ ਵੀ ਵੱਧ ਦੇ ਕੰਮ ਨੇ ਜਿਹੜੇ ਉਹ ਸੁਨਾਮ ਸ਼ਹਿਰ ਦੇ ਵਿੱਚ ਚੱਲ ਰਹੇ ਨੇ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਨਹੀਂ ਹੈ ਕੋਈ ਅਹਿਸਾਨ ਹੈ ਕਿਸੇ ਤੇ, ਮੇਰੀ ਜ਼ਿੰਮੇਵਾਰੀ ਹੈ ਜਿਹੜੀ ਤੁਸੀਂ ਲਾਈ ਸੀਗੀ ਤੇ ਉਸੇ ਨੂੰ ਨਿਭਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕਰ ਰਹੇ ਹਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਇਸੇ ਤਰੀਕੇ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ਦੇ ਰਹਿਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ। ਤੁਸੀਂ ਸਾਰੇ ਮੇਰਾ ਪਰਿਵਾਰ ਹੈ ਜਿਹੜਾ ਮੇਰਾ ਆਪਣਾ ਪਰਿਵਾਰ ਹੈ ਇਹ, ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ।